ये बहुत अच्छी मिसाल है अपने मुल्क के अंदर, जैसे मौजूदा वक्त में जो हालात चल रहे हैं अपने मुल्क के, उस एतबार से इस तरह की प्यार मोहब्बत की मिसाल पेश करना मैं ये समझता हूँ हर सूबे के अंदर और हर स्टेट के अंदर होनी चाहिए। इस करके भी कि हर धर्म के बीच इस चीज़ के बारे में कहा गया, बताया गया और लोगों को इस चीज़ के बारे में उभारा गया। हमारे धर्म के मुताबिक ये बात कही गई, हमारे नबी हज़रत मोहम्मद मुस्तफ़ा सल्लल्लाहु अलैहि वसल्लम का एक फ़रमान है, आपने फरमाया खैरुन्नास मन यनफ़उन्नास, लोगों में सबसे चंगा बंदा वो है जो लोगों के लिए अच्छा काम करे, चंगा काम करे। तो मुसलमान भाईचारों ने लंगर लगाया जूस का, तो आप लोग आए, इन्होंने आप लोगों के साथ जो है कि अच्छा व्यवहार किया, आप लोगों ने हमें बुलाया, हम यहाँ आकर बहुत खुशी महसूस कर रहे हैं।
ਇਹ ਬਹੁਤ ਵੱਡੀ ਇੱਕ ਮਿਸਾਲ ਹੈ ਜੀ, ਜਿਵੇਂ ਆਪਣੇ ਆਹ ਛੋਟੇ ਜਵਾਕ ਨੇ ਜੀ, ਇਹਨਾਂ ਨੂੰ ਅੱਜ ਤੋਂ ਹੀ ਪਤਾ ਲੱਗਣ ਲੱਗ ਗਿਆ ਵੀ ਆਹ ਪੱਗਾਂ ਬੰਨ੍ਹਣੀਆਂ ਨੇ, ਇਹ ਸਾਡਾ ਸਿੱਖੀ ਸਰੂਪ ਆ ਜੀ। ਇਹ ਬਹੁਤ ਵੱਡੀ ਮਿਸਾਲ ਆ ਗਈ ਵੀ ਇਹ ਆਪਣੇ ਜਿਹੜੇ ਸਿੱਖ ਨੇ, ਇਹ ਸਿੱਖੀ ਨੂੰ ਅੱਗੇ ਪ੍ਰਤੀਕ ਕਰ ਰਹੇ ਨੇ। ਜਿਵੇਂ ਹੁਣ ਤੁਸੀਂ ਦੇਖ ਹੀ ਦੇਖ ਹੀ ਰਹੇ ਹੋਵੋਗੇ, ਵਾਲ ਕਟਾ ਲੈਂਦੇ ਨੇ, ਸਿੱਖੀ ਨੂੰ ਭੁੱਲ ਜਾਂਦੇ ਨੇ, ਹੋਰ ਗਲਤ ਰਾਹਾਂ 'ਤੇ ਚੱਲ ਪੈਂਦੇ ਨੇ। ਅਤੇ ਜੇ ਜਿਵੇਂ ਹੁਣ ਆਹ ਬੱਚੇ ਨੇ ਜਿਹੜੇ ਅੱਜ ਤੋਂ ਅੱਗੇ ਅਗਲੀ ਪੀੜ੍ਹੀ ਆਊਗੀ, ਹੁਣ ਇਹ ਹੁਣੀ ਤੋਂ ਉਹ ਕਰਨ ਲੱਗ ਗਏ, ਗਲਤ ਰਾਹਾਂ 'ਤੇ ਨਹੀਂ ਪੈਣਗੇ ਜੀ।
ਮੈਨੂੰ ਪੱਗ ਬੰਨ੍ਹਣੀ ਦਾ ਬਹੁਤ ਸ਼ੌਂਕ ਹੈ। ਮੈਨੂੰ ਪੱਗ ਬਹੁਤ ਵਧੀਆ ਲੱਗਦੀ ਹੈ।
ਅੱਜ ਅ, ਜਿਹੜੀ ਤੁਸੀਂ ਪੱਗ ਬੰਨ੍ਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਕਿ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਅੱਜ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਪੱਗ ਬੰਨ੍ਹ ਕੇ। ਊਂ ਤਾਂ ਮੈਂ ਰੋਜ਼ ਬੰਨ੍ਹਦਾ, ਪਰ ਅੱਜ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ Parkash Purab ਨੂੰ ਜੋ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਛੋਟੇ ਛੋਟੇ ਬੱਚਿਆਂ ਦੇ ਵਿੱਚ ਜਿਹੜੀ ਦਸਤਾਰ ਹੈ, ਇਹ ਇੱਕ ਸਾਡੇ ਧਰਮ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ ਇਹਦਾ। ਬਾਹਰਲੇ ਮੁਲਕਾਂ ਦੇ ਵਿੱਚ ਵੀ ਦਸਤਾਰ ਦੀ ਜਿੰਨੀ ਕਦਰ ਹੈ, ਸਿੱਖ ਦੀ ਜਿੰਨੀ ਕਦਰ ਹੈ, ਉਹ ਸ੍ਰੀ ਗੁਰੂ ਨਾਨਕ ਸਾਡੇ ਜੋ ਸਿੱਖ ਧਰਮ ਦੇ ਪਹਿਲੇ ਗੁਰੂ ਸਨ, ਉਹਨਾਂ ਦੀ ਅਪਾਰ ਕਿਰਪਾ ਨਾਲ ਉਹਨਾਂ ਨੇ ਹਮੇਸ਼ਾ ਹੀ ਜਾਤ ਪਾਤ ਦਾ ਖੰਡਨ ਕੀਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਉਪਦੇਸ਼ ਲਾਗੂ ਕੀਤਾ ਔਰ ਇਸਤਰੀ ਨੂੰ ਬਹੁਤ ਵੱਡਾ ਉੱਚ ਦਰਜਾ ਦਿੱਤਾ, ਜਿੱਤ ਜੰਮਿਆ ਰਝਾਨ ਗੁਰਬਾਣੀ ਦੇ ਵਿੱਚ ਵੀ ਦਰਜ ਕੀਤਾ। ਬੱਚਿਆਂ ਦੇ ਵਿੱਚ ਜਿਹੜੀ ਅੱਜ ਭਾਵਨਾ ਆਈ ਹੈ, ਦੇਖਣ ਨੂੰ ਮਿਲੀ ਹੈ, ਬਹੁਤ ਖੁਸ਼ੀ ਦੀ ਲਹਿਰ ਹੈ ਕਿ ਜਿਹੜੀ ਦਸਤਾਰ ਦੀ ਕੀ ਮਹੱਤਤਾ ਹੈ। ਸਾਡੀ ਜਿਹੜੀ ਯੂਥ ਅਕਾਲੀ ਦਲ ਹੈ, ਪ੍ਰਧਾਨ ਸਾਹਿਬ ਝਿੰਜਰ ਸਾਹਿਬ ਨੇ, ਉਹਨਾਂ ਨੇ ਮੁਹਿੰਮ Punjab ਵਿੱਚ ਸ਼ੁਰੂ ਕੀਤੀ ਹੈ। ਉਹਦੀ ਲੜੀ ਵਜੋਂ ਅੱਜ ਹਲਕਾ Sangrur ਵੱਲੋਂ ਬਿਨਜੀਤ ਗੋਲਡੀ ਦੀ ਅਗਵਾਈ ਹੇਠਾਂ, ਗੁਰਦੁਆਰੇ ਮੈਨੇਜਰ ਸਾਹਿਬ ਦੀ ਅਗਵਾਈ ਹੇਠਾਂ।
ਬੜਾ ਬੜਾ ਪਵਿੱਤਰ ਬਾਬਾ ਨਾਨਕ ਜੀ ਦਾ Parkash Purab ਹੈ ਪੰਜ ਸੌ ਪਚਵੰਜਵਾਂ, ਤੇ ਸਾਰੀ ਕਾਇਨਾਤ ਜਿਹੜੀ ਹੈ ਇਸ ਖੁਸ਼ੀ ਦੇ ਰੌਂ ਦੇ ਵਿੱਚ ਹੈ। ਤੇ ਇਸੇ ਅ, ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਅਸੀਂ ਇੱਕ ਇਹ ਦਸਤਾਰਾਂ ਦਾ ਲੰਗਰ ਲਾਇਆ ਗਿਆ। ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਇੱਥੇ ਗੁਰਦੁਆਰਾ ਪਾਤਸ਼ਾਹੀ ਨੌਵੀਂ, ਜਿੱਥੇ ਪੂਰੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦੇ ਸਮੇਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੇ ਸਮੇਤ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਦਸਤਾਰਾਂ ਅੱਜ ਬੰਨੀਆਂ ਨੇ, ਤਾਂ ਕਿ ਸਾਡੀ ਕੌਮ ਜਿਹੜੀ ਹੈ, ਆਉਣ ਵਾਲੀ ਪੀੜ੍ਹੀ ਜਿਹੜੀ ਹੈ, ਉਹਨਾਂ ਨੂੰ ਪਤਾ ਲੱਗ ਸਕੇ ਕਿ ਦਸਤਾਰ ਕੀ ਹੈ ਤੇ ਦਸਤਾਰ ਦਾ ਜੇ ਕਹੀਏ ਕਿ ਮੁੱਲ ਤਾਂ ਕੋਈ ਨਹੀਂ ਪੈ ਸਕਦਾ, ਪਰ ਦਸਤਾਰ ਦੀ ਅਹਿਮੀਅਤ ਕੀ ਹੈ, ਇਹ ਇਹਨਾਂ ਨੂੰ ਸਮਝ ਆਉਂਦੀ ਹੈ। ਤੇ ਅੱਜ ਬਹੁਤ ਸਾਰੀਆਂ ਮਾਵਾਂ ਨੇ ਸਾਡੀਆਂ ਨੇ, ਬਹੁਤ ਸਾਰੀਆਂ ਸਾਡੀਆਂ ਭੈਣਾਂ ਨੇ ਆਪਣੇ ਬੱਚਿਆਂ ਦੇ ਸਿਰਾਂ ਤੇ ਆਪ ਮੂਹਰੇ ਹੋ ਕੇ ਦਸਤਾਰ ਜਿਹੜੀ ਹੈ ਉਹ ਸਜਵਾਈ ਹੈ ਤੇ ਉਹ ਸਾਰੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਸਿੱਖੀ ਨਾਲ ਇਹਨਾਂ ਬੱਚਿਆਂ ਨੂੰ ਜੋੜ ਰਹੇ ਨੇ। ਤੇ ਮੈਂ ਕਹੂੰਗਾ ਇਹਨਾਂ ਬੱਚਿਆਂ ਨੂੰ ਕਿ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਸਾਰੀ ਜਿੰਨੇ ਵੀ ਇੱਥੇ ਮੈਨੇਜਮੈਂਟ ਹੈ ਜਾਂ ਧਾਮੀ ਸਾਹਿਬ ਨੇ ਜਾਂ ਪੂਰੀ ਕਮੇਟੀ ਹੈ ਜਾਂ ਸਰਬਜੀਤ ਸਿੰਘ ਝਿੰਜਰ ਸਾਹਿਬ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬਾਨ ਵੱਲੋਂ, ਸਾਰਿਆਂ ਵੱਲੋਂ ਬਹੁਤ ਸੋਹਣਾ ਉਪਰਾਲਾ ਪੂਰੇ Punjab ਦੇ ਵਿੱਚ ਕੀਤਾ ਜਾ ਰਿਹਾ।